ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਜਗਤ ਮਾਤਾ ਗੁਜਰੀ, ਚਾਰੇ ਸਾਹਿਬਜ਼ਾਦਿਆਂ ਅਤੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਸਮਾਜ ਸੇਵੀ ਸੰਸਥਾ ਨੇਕੀ ਦੀ ਦੁਕਾਨ ਅਤੇ ਨੀਲਕੰਠ ਸੇਵਾ ਦਲ ਕਰਤਾਰਪੁਰ ਵੱਲੋਂ ਕਿਸ਼ਨਗੜ੍ਹ ਰੋਡ ਗੰਨੂ ਦੀ ਬਗੀਚੀ ਨੇੜੇ ਗਰਮ ਦੁੱਧ ਅਤੇ ਬਿਸਕੁਟਾਂ ਦਾ ਲੰਗਰ ਲਗਾਇਆ ਗਿਆ। ਇਸ ਦਾ ਉਦਘਾਟਨ ਮਾਰਕੀਟ ਕਮੇਟੀ ਜਲੰਧਰ ਦੇ ਚੇਅਰਮੈਨ ਰਾਜਕੁਮਾਰ ਅਰੋੜਾ ਨੇ ਕੀਤਾ। ਇਸ ਮੌਕੇ ਅਸ਼ੋਕ ਬਿੱਟੂ, ਮਾਸਟਰ ਅਮਰੀਕ ਸਿੰਘ, ਨਾਥੀ ਸਨੋਤਰਾ, ਵੇਦ ਪ੍ਰਕਾਸ਼, ਦਲਵਿੰਦਰ ਦਿਆਲਪੁਰੀ, ਗੋਪਾਲ ਸੂਦ, ਡਾਕਟਰ ਭੀਮ ਸੈਨ, ਸੁਦਰਸ਼ਨ ਓਹਰੀ, ਗੁਰਦਿਆਲ ਢਿੱਲੋਂ, ਅਰੁਣ ਸਨੋਤਰਾ, ਪੰਕਜ ਸਨੋਤਰਾ, ਅਜੇ ਸਕਸੈਨਾ, ਅਰੁਣ ਸ਼ਰਮਾ ਆਦਿ ਬਹੁਤ ਸਾਰੇ ਪਤਵੰਤੇ ਸੱਜਣ ਹਾਜ਼ਰ ਸਨ। ਕਰਤਾਰਪੁਰ ਤੋਂ ਪੱਤਰਕਾਰ ਜਸਵੰਤ ਵਰਮਾ ਦੀ ਖਾਸ ਰਿਪੋਰਟ।
ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਦੁੱਧ ਛਕਾਇਆ, ਉਹਨਾਂ ਦੀ ਯਾਦ ਵਿੱਚ ਕਰਤਾਰਪੁਰ ਦੀ ਸੰਸਥਾ, ਸਮਾਜ ਸੇਵੀ ਸੰਸਥਾ ਨੇਕੀ ਦੀ ਦੁਕਾਨ ਕਰਤਾਰਪੁਰ ਅਤੇ ਨੀਲਕੰਠ ਸੇਵਾ ਦਲ ਰਜਿਸਟਰਡ ਕਰਤਾਰਪੁਰ ਦੇ ਸਹਿਯੋਗ ਦੇ ਨਾਲ ਕਰਤਾਰਪੁਰ ਵਿੱਚ ਤਿੰਨ ਦਿਨ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਔਰ ਅੱਜ ਜਿਹੜਾ ਪਹਿਲਾ ਦੁੱਧ ਦਾ ਲੰਗਰ ਹੈ, ਕਿਸ਼ਨਗੜ੍ਹ ਰੋਡ ਗੰਨੂ ਦੀ ਬਗੀਚੀ ਦੇ ਕੋਲ ਲਗਾਇਆ ਗਿਆ ਔਰ ਸਾਰੇ ਸਹਿਯੋਗੀ ਸੰਸਥਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿੰਨੇ ਸਹਿਯੋਗ ਸਾਰਿਆਂ ਕਰਤਾਰਪੁਰ ਦੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਲੰਗਰਾਂ ਦੇ ਵਿੱਚ ਸਹਿਯੋਗ ਦਿੱਤਾ। ਔਰ ਅੱਜ ਇੱਕ ਹੋਰ ਹੈ, ਕਿਸਾਨ ਔਰ ਮਜ਼ਦੂਰ ਜਿਹੜੇ ਅਠਾਈ ਕਿਸਾਨ ਮਜ਼ਦੂਰ ਸ਼ਹੀਦ ਹੋ ਗਏ ਕਿਸਾਨੀ ਸੰਘਰਸ਼ ਦੇ ਵਿੱਚ, ਉਹਨਾਂ ਲਈ ਵੀ ਇੱਕ ਮਿੰਟ ਦਾ ਮੌਨ ਧਾਰਨ ਕੀਤਾ ਗਿਆ ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਕਿਸਾਨੀ ਸੰਘਰਸ਼ ਦਾ ਜਿਹੜਾ ਹੈ ਜਲਦੀ ਤੋਂ ਜਲਦੀ ਹੱਲ ਨਿਕਲੇ ਔਰ ਕਿਸਾਨ ਖੁਸ਼ੀ-ਖੁਸ਼ੀ, ਕਿਸਾਨ ਮਜ਼ਦੂਰ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।